ਜਿੱਥੇ ਸਰਦਾਰ ਪ੍ਰਤਾਪ ਸਿੰਘ ਛੱਡ ਕੇ ਗਿਆ ਸੀ, ਉੱਥੇ ਹੀ ਪੰਜਾਬ ਇੱਕ ਵਾਰ ਫੇਰ ਪਹੁੰਚੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ। ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ, ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਏਗਾ। ਮੇਰੇ ਵੀਰੋ, ਇਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ। ਉਹ ਮੈਂ ਕਿਹਾ, ਮੇਰੀ ਗੱਲ ਸੁਣੋ ਇੱਕ ਮਿੰਟ, ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਪ੍ਰੈਸ ਦੇ ਭਰਾ ਵੀ ਬੈਠੇ ਨੇ, ਕੋਟ ਕਪੂਰੇ ਦੇ ਕੇਸ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ, ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ। ਪਰ ਜਿਹੜਾ ਦੂਜਾ ਬਰਗਾੜੀ ਵਾਲਾ ਕੇਸ ਹੈ, ਉਹਦੇ ਵਿੱਚ ਨਾ ਸਰਦਾਰ ਪ੍ਰਕਾਸ਼ ਸਿੰਘ ਦਾ ਨਾਂ ਹੈ, ਨਾ ਸੁਖਬੀਰ ਸਿੰਘ ਦਾ ਨਾਂ ਹੈ। ਆਰਡਰ ਇੱਕੋ ਬੰਦੇ ਵੱਲੋਂ ਹੋਏ, ਐਕਸ਼ਨ ਦੋ ਜਗ੍ਹਾ ਹੋਏ। ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦਿਓ, ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦਿਓ, ਉਹਦਾ ਮਤਲਬ ਕੀ ਹੋਇਆ? ਤੁਸੀਂ ਕੇਸ 'ਚੋਂ ਬਰੀ ਕਰਾਣਾ। ਸੁਖਬੀਰ ਸਿੰਘ ਦਾ ਅੱਜ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੁੱਟ ਅਪ ਨਹੀਂ ਇਹਨਾਂ ਨੇ ਕੀਤੀ। ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ, ਦੋ ਸਾਲ ਇਹਦੇ ਕੋਲ ਫਾਈਲ ਪਈ ਰਹੀ ਭਗਵੰਤ ਦੇ ਕੋਲ, ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ। ਇਸ ਭਗਵੰਤ ਮਾਨ ਨੇ, ਜਿਹਦੇ ਨਾਂ ਵਿੱਚ ਸਿੰਘ ਨਹੀਂ, ਜਿਹਦੀ ਦਸਤਾਰ ਥੱਲੇ ਕੇਸ ਨਹੀਂ, ਮੈਂ ਨਹੀਂ ਸਮਝਦਾ ਇਹ ਸਹੀ ਮਾਇਨੇ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ। ਸਟੇਜ ਉੱਤੇ ਛੋਟੇ ਭਾਈ ਰਾਜਾ ਵੜਿੰਗ ਜੀ, ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ, ਮੇਰੇ ਤੋਂ ਪਹਿਲੇ ਬੋਲ ਕੇ ਗਏ, ਸਾਡੇ ਮੈਂਬਰ ਆਫ ਪਾਰਲੀਮੈਂਟ ਗੁਰਦਾਸਪੁਰ ਤੋਂ ਛੋਟੇ ਭਾਈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਬਹੁਤ ਹੀ ਮੇਰੇ ਕਰੀਬੀ ਮਿੱਤਰ ਡਾਕਟਰ ਅਮਰ ਸਿੰਘ ਜੀ, ਜਿਨ੍ਹਾਂ ਦਾ ਹੋਕਾ ਸਾਰਿਆਂ ਨੇ ਸ਼ਰਾਫਤ ਦਾ ਦਿੱਤਾ, ਸਟੇਜ ਉੱਤੇ ਬਿਰਾਜਮਾਨ ਨੇ। ਸਾਡੇ ਡਾਲਵੀ ਸਾਹਿਬ, ਰਵਿੰਦਰ ਡਾਲਵੀ ਸਾਹਿਬ, ਸੈਕਟਰੀ ਆਲ ਇੰਡੀਆ ਕਾਂਗਰਸ, ਮੇਰੇ ਅਜ਼ੀਜ਼ ਛੋਟੇ ਭਾਈ ਸਾ ਗੁਰਕੀਰਤ ਸਿੰਘ ਕੋਟਲੀ ਸਾਹਿਬ, ਦਾਦਾ ਜੀ ਦੀ ਕਬੀਨਾ ਦੇ ਵਿੱਚ ਤੁਹਾਡਾ ਦਾਸ ਨੇ ਵੀ ਕੰਮ ਕੀਤਾ। ਅੱਜ ਮੈਂ ਉਹਨਾਂ ਨੂੰ ਤੇ ਆਪਣੇ ਬਹੁਤ ਹੀ ਅਜ਼ੀਜ਼ ਕਾਕਾ ਰਣਦੀਪ ਸਿੰਘ ਨਾਭਾ ਜੀ, ਰਾਜਾ ਗਿੱਲ ਜੀ ਨੂੰ ਤੇ ਲੱਖਾ ਪਾਇਲ ਜੀ, ਸਾਡੇ ਕਾਮਿਲ ਅਮਰ ਸਿੰਘ ਜੀ ਨੂੰ ਤੇ ਸਰਦਾਰ ਪਰਮ ਸਿੰਘ ਪਰਮਜੀਤ ਸਿੰਘ ਕਵੱਦੀ ਜੀ ਨੂੰ, ਸਾਰਿਆਂ ਨੂੰ ਤੇ ਸਾਰੀ ਟੀਮ ਜਿਹੜੀ ਸਾ ਗੁਰਕੀਰਤ ਸਿੰਘ ਜੀ ਤੁਹਾਡੀ ਤੇ ਸਾ ਤੇਜ ਪ੍ਰਕਾਸ਼ ਸਿੰਘ ਸ਼ਰਾਫਤ ਦਾ ਮੁਜੱਸਮਾ ਨੇ, ਤਸ਼ਰੀਫ ਫਰਮਾ ਨੇ। ਅੱਜ ਇਸ ਹਲਕੇ ਖੰਨੇ ਚੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਮੇਰੇ ਵੀਰ, ਸਾਡੀਆਂ ਭੈਣਾਂ, ਸਾਡੇ ਪ੍ਰੈਸ ਦੇ ਸਾਥੀ, ਸਾਡੇ ਅਜ਼ੀਜ਼ ਕਮਲ ਧਾਲੀਵਾਲ ਸਾਹਿਬ ਅਮਰਗੜ੍ਹ ਤੋਂ, ਸਾਹਿਬ ਬਲਜੀਤ ਸਿੰਘ ਚਹਿਲ, ਕਰਨ ਬੁਰਜ ਜੀ, ਸਾਹਿਬ ਜਗਮੀਤ ਸਿੰਘ ਬਾਵਾ ਜੀ, ਡਾਕਟਰ ਮਨੋਹਰ ਸਿੰਘ ਜੀ, ਇਹ ਸਾਰੇ ਬਿਰਾਜਮਾਨ ਨੇ। ਮੇਰੇ ਵੀਰੋ, ਜਿਸ ਮਕਸਦ ਵਾਸਤੇ ਅੱਜ ਅਸੀਂ ਇਕੱਤਰਿਤ ਹੋਏ ਹਾਂ, ਅੱਜ ਦੇ ਦਿਨ ਉੱਨੀ ਸੌ ਪਚਵੰਜਾ ਦੇ ਵਿੱਚ ਸਾਡੇ ਦੇਸ਼ ਨੂੰ ਵੇਖੋ, ਇਹ ਪੰਜਾਬੀ ਹੀ ਕਰ ਸਕਦੇ ਨੇ ਰੰਧਾਵਾ ਸਾਹਿਬ। ਦੇਸ਼ ਆਜ਼ਾਦ ਹੋਇਆ ਸੀ ਉੱਨੀ ਸੌ ਸੰਤਾਲੀ, ਪਰ ਦੇਸ਼ ਦੇ ਵਿੱਚ ਉਸ ਟਾਈਮ ਅਜੇ ਗੋਆ ਜਿਹੜਾ ਸੀ ਇਹ ਪੁਰਤਗਾਲ ਦੇ ਥੱਲੇ, ਪੋਰਚੁਗੀਜ਼ ਰਾਜ ਦੇ ਥੱਲੇ ਸੀ। ਮਾਸਟਰ ਕਰਨੈਲ ਸਿੰਘ ਜੀ ਇਤਿਹਾਸਿਕ ਪਿੰਡ ਈਸਰੂ ਤੋਂ ਉਸ ਫਰੀਡਮ ਸਟਰਗਲ ਦੇ ਵਿੱਚ ਜੁੜੇ ਤੇ ਉਸ ਟਾਈਮ ਦੀ ਪੋਰਚੁਗੀਜ਼ ਦੀ ਪੁਲਿਸ ਨੇ ਫਾਇਰਿੰਗ ਦੇ ਵਿੱਚ ਇਹਨਾਂ ਦੀ ਸ਼ਹਾਦਤ ਹੋਈ। ਮੈਂ ਗੁਰਕੀਰਤ ਤੁਹਾਨੂੰ ਤੇ ਤੁਹਾਡੇ ਸਾਰੇ ਸਾਥੀਆਂ, ਗਿੱਲ ਸਾਹਿਬ, ਸਰ ਲਖਬੀਰ ਸਿੰਘ ਜੀ, ਇਹਨਾਂ ਦੀ ਸਾਰੀ ਟੀਮ ਬੈਠੀ ਹੈ, ਮੁਬਾਰਕ ਦੇਣਾ ਕਿ ਤੁਸੀਂ ਇੱਕ ਦਿਨ, ਇੱਕ ਸਾਲ ਵੀ ਇਹੋ ਜਿਹਾ ਨਹੀਂ ਹੋਇਆ। ਮੈਨੂੰ ਯਾਦ ਹੈ ਡਲਵੀ ਸਾਹਿਬ, ਤੁਹਾਡੇ ਮਿੱਤਰ ਨੂੰ ਰਾਹੁਲ ਗਾਂਧੀ ਜੀ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ। ਉਸ ਤੋਂ ਪਹਿਲੇ ਵੀ ਹਮੇਸ਼ਾ ਇਹ ਇਤਿਹਾਸਿਕ ਇਕੱਠ ਦੇ ਵਿੱਚ ਕਾਂਗਰਸ ਨੇ ਪਰੰਪਰਾ ਨਹੀਂ ਛੱਡੀ। ਹਰ ਸਾਲ ਪੰਦਰਾਂ ਅਗਸਤ ਨੂੰ ਭਾਵੇਂ ਬਰਸਾਤ ਆਏ, ਭਾਵੇਂ ਹਨੇਰੀ ਆਏ, ਹਮੇਸ਼ਾ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਮੈਂ ਨਮਨ ਕਰਨਾ, ਮੈਂ ਸਲੂਟ ਕਰਨਾ ਕਿ ਸਾਡੇ ਈਸਰੂ ਸਾਹਿਬ ਨੇ ਕੁਰਬਾਨੀ ਦਿੱਤੀ ਪਚਵੰਜਾ ਦੇ ਵਿੱਚ, ਜਦੋਂ ਸਾਨੂੰ ਆਜ਼ਾਦੀ ਮਿਲ ਚੁੱਕੀ ਸੀ, ਉਸ ਆਜ਼ਾਦੀ ਨੂੰ ਬਰਕਰਾਰ ਕਰ ਰੱਖਣ ਵਾਸਤੇ। ਅੱਜ ਵੀ ਜਿਸ ਕਿਸਮ ਦੇ ਹਾਲਾਤ ਨੇ ਸਾਡੇ ਦੇਸ਼ ਦੇ ਵਿੱਚ, ਮੇਰੇ ਤੋਂ ਪਹਿਲੇ ਬੋਲਦੇ ਸਾ ਅਮਰ ਸਿੰਘ ਹੁਣਾਂ ਨੇ ਮੇਰੇ ਵੀਰੋ ਜ਼ਿਕਰ ਕੀਤਾ ਸੀ, ਜਿਹੜੀ ਇਹ ਭਾਜਪਾ ਹੈ, ਜਿਹੜੀ ਪਿਛਲੇ ਗਿਆਰਾਂ ਬਾਰਾਂ ਸਾਲ ਦੀ ਰਾਜ ਕਰ ਰਹੀ, ਮੇਰੇ ਵੀਰੋ, ਇੱਕ ਵੀ ਫਰੀਡਮ ਫਾਈਟਰ, ਇੱਕ ਵੀ ਇਹੋ ਜਿਹਾ ਵਿਅਕਤੀ ਇਹਨਾਂ ਦੀ ਜਮਾਤ 'ਚ ਹੈ ਨਹੀਂ ਜਿਹਨੇ ਸਾਡੇ ਮਹਾਨ ਦੇਸ਼ ਦੀ ਆਜ਼ਾਦੀ ਦੀ ਲੜਾਈ 'ਚ ਇੱਕ ਦਿਨ ਵੀ ਜੇਲ੍ਹ ਕੱਟੀ। ਉਹ ਜੇਲ੍ਹਾਂ ਤੇ ਕੱਟਦੇ ਰਹੇ ਆਜ਼ਾਦੀ ਦੇ ਪਰਵਾਨੇ। ਸਾਰਿਆਂ ਨਾਲੋਂ ਵੱਡੀਆਂ ਇਸ ਆਜ਼ਾਦੀ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਰੋਲ ਪੰਜਾਬੀਆਂ ਦਾ ਤੇ ਬੰਗਾਲੀਆਂ ਦਾ ਸੀ। ਤੇ ਅੱਜ ਸਾਡਾ ਬਾਰਡਰ ਬੰਦ ਕੀਤਾ, ਅੰਮ੍ਰਿਤਸਰ ਦਾ ਬਾਰਡਰ। ਇੱਕ ਚੰਗੀ ਤਰ੍ਹਾਂ ਮੇਰੇ ਵੀਰੋ ਗੱਲ ਸੁਣ ਲਓ, ਜਿੰਨਾ ਚਿਰ ਵਾਘੇ ਦਾ ਬਾਰਡਰ ਨਾ ਖੁੱਲਿਆ, ਪੰਜਾਬ ਦੇ ਨੌਜਵਾਨ ਤੇ ਪੰਜਾਬ ਵਾਸਤੇ ਕੋਈ ਤਰੱਕੀ ਦਾ ਰਸਤਾ ਹੈ ਨਹੀਂ। ਸਾਡਾ ਵਪਾਰ ਦਾ ਰਸਤਾ ਬੰਦ ਕਰ ਦਿੱਤਾ। ਸੈਂਟਰਲ ਏਸ਼ੀਆ ਦੇ ਨਾਲ ਤੇ ਯੂਰਪ ਦੇ ਨਾਲ ਜੇ ਵਪਾਰ ਚੱਲੇਗਾ ਮੇਰੇ ਪੰਜਾਬ ਦੇ ਵੀਰੋ, ਤਾਂ ਹੀ ਪੰਜਾਬ ਦੀ ਗੱਲ ਬਣੇ। ਤੁਹਾਡਾ ਦਾਸ ਹੁਣੇ ਵੀਹ ਬਾਈ ਦਿਨ ਦਾ ਦੌਰਾ ਲਾ ਕੇ ਸਿੰਗਾਪੁਰ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਤੋਂ ਆਇਆ। ਸਮੁੱਚੇ ਪੰਜਾਬ ਦੇ ਨੌਜਵਾਨ ਸਾਡੇ ਗੱਭਰੂ ਆਪਣੀਆਂ ਜ਼ਰਖੇਜ਼ ਜ਼ਮੀਨਾਂ ਛੱਡ ਕੇ, ਆਪਣੀਆਂ ਪੈਲੀਆਂ ਵੇਚ ਕੇ, ਆਪਣੇ ਘਰ ਵੇਚ ਕੇ, ਆਪਣੇ ਰਿਸ਼ਤੇਦਾਰਾਂ ਕੋਲ ਪੈਸੇ ਲੈ ਕੇ ਉਹਨਾਂ ਦੇਸ਼ਾਂ ਵਿੱਚ ਜਾ ਵਸੇ। ਅੱਜ ਸਾਰਿਆਂ ਨਾਲੋਂ ਵੱਡੀ ਲੜਾਈ ਰੰਧਾਵਾ ਸਾਹਿਬ, ਉਹ ਇਹਨਾਂ ਜੇਬ ਕਤਰਿਆਂ ਨੂੰ ਤੇ ਅਸੀਂ ਭਜਾ ਹੀ ਦੇਣਾ, ਇਹਨਾਂ ਲੋਕਾਂ ਨੇ ਭਜਾ ਦਿੱਤਾ। ਆਮ ਦੀ ਪਹਿਲੀ ਤੇ ਅਖੀਰਲੀ ਇਲੈਕਸ਼ਨ ਹੈ। ਇੱਕ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਸਾਨੂੰ ਵੀ ਪੁਰਾਣੇ ਤਜਰਬੇ ਨੇ ਸਿਆਸਤ ਦੇ। ਉੱਨੀ ਸੌ ਅਠੱਤਰ ਤੋਂ ਤੁਹਾਡਾ ਦਾਸ ਕਾਂਗਰਸ ਪਾਰਟੀ ਦੇ ਵਿੱਚ, ਕਦੀ ਪਾਰਟੀ ਤੋਂ ਖੱਬੇ ਸੱਜੇ ਨਹੀਂ ਹੋਇਆ। ਉੱਨੀ ਸੌ ਅਠੱਤਰ ਤੋਂ ਚਾਰ ਮੁੱਖ ਮੰਤਰੀਆਂ ਨਾਲ ਤੁਹਾਡਾ ਦਾਸ ਉਹਨਾਂ ਦੀ ਕੈਬਨਿਟ ਦਾ ਮੰਤਰੀ ਰਿਹਾ, ਸੇਵਾਦਾਰ ਰਿਹਾ ਪੰਜਾਬ ਦਾ, ਯੂਥ ਦਾ ਪ੍ਰਧਾਨ ਵੀ ਰਿਹਾ ਤੇ ਵੱਡੀ ਪਾਰਟੀ ਦਾ ਪ੍ਰਧਾਨ ਵੀ ਰਿਹਾ, ਲੋਕ ਸਭਾ ਦਾ ਮੈਂਬਰ ਵੀ ਰਿਹਾ ਤੇ ਰਾਜ ਸਭਾ ਦਾ ਮੈਂਬਰ ਵੀ ਰਿਹਾ। ਮੈਂ ਇੱਕ ਗੱਲ ਤੁਹਾਨੂੰ ਸਾਫ਼ ਤੌਰ ਦੱਸ ਦਵਾਂ, ਵੱਡੀ ਲੜਾਈ ਹੁਣ ਪੰਜਾਬ ਦਾ ਅਸਤਿਤਵ ਜਿਹੜਾ ਉਹਨੂੰ ਬਚਾਉਣ ਦੀ। ਨੌਜਵਾਨ ਸਾਡੇ ਸਾਰੇ ਦੇ ਸਾਰੇ ਇੱਕ ਪਾਲਿਸੀ ਅਧੀਨ, ਇਹ ਡੀਪ ਸਟੇਟ ਪਾਲਿਸੀ ਕਿਹਾ ਜਾਂਦਾ। ਮੇਰੀ ਗੱਲ ਪੰਜਾਬੀਓ ਸੁਣ ਲਓ ਇੱਕ, ਡੀਪ ਸਟੇਟ ਦੇਸ਼ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਬੈਠੀਆਂ ਵਿਚਾਰਦੀਆਂ ਨੇ ਕਿਹੜੇ ਇਹੋ ਜਿਹੇ ਲੋਕ ਨੇ, ਕਿਹੜਾ ਇਹੋ ਜਿਹਾ ਸੂਬਾ ਜਿਹੜਾ ਸਾਡੇ ਮੁਤਾਬਕ, ਸਾਡੀ ਮਰਜ਼ੀ ਮੁਤਾਬਕ ਨਹੀਂ ਚੱਲਦਾ। ਤੇ ਉਹਨਾਂ ਨੇ ਹਿਸਾਬ ਲਾ ਲਿਆ ਪੰਜਾਬੀ ਇੱਕ ਇਹੋ ਜਿਹੀ ਕੌਮ ਹੈ, ਇਹਨਾਂ ਦੀ ਗਿਣਤੀ ਭਾਵੇਂ ਘੱਟ ਰਹਿ ਜੇ, ਇਹ ਇਹਨਾਂ ਦੀ ਧੌਣ ਤੇ ਗੋਡਾ ਨਹੀਂ ਰੱਖਿਆ ਜਾ ਸਕਦਾ, ਇਹਨਾਂ ਨੂੰ ਛਾਤੀ ਨਾਲ ਲਾ ਕੇ ਤੇ ਮਨਾਇਆ ਜਾ ਸਕਦਾ, ਇਹਨਾਂ ਨੂੰ ਵੰਗਾਰ ਕੇ ਥੱਲੇ ਨਹੀਂ ਲਾਇਆ ਜਾ ਸਕਦਾ। ਮੋਦੀ ਨੇ ਕੋਸ਼ਿਸ਼ ਕੀਤੀ ਸਾਡੀਆਂ ਜ਼ਮੀਨਾਂ ਖੋਹਣ ਦੀ। ਮੇਰੇ ਵੀਰੋ, ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਰਾਜ ਸਭਾ ਦਾ ਮੈਂਬਰ ਸੀ, ਦੋ ਹਜ਼ਾਰ ਵੀਹ ਦੇ ਵਿੱਚ ਜਿਹੜਾ ਕਾਨੂੰਨ ਆਇਆ ਸੀ ਉਹ ਸਾਡੀਆਂ ਜ਼ਮੀਨਾਂ ਨੂੰ, ਸਾਡੀ ਮਾਂ ਧਰਤੀ ਨੂੰ, ਵੇਖੋ ਅਸੀਂ ਆਪਣੀ ਭੂਮੀ ਨੂੰ ਮਾਂ ਨਾਲ ਜੋੜਨੇ ਆ, ਇਹਨੂੰ ਮਦਰਲੈਂਡ ਕਿਹਾ ਜਾਂਦਾ, ਕਿਸੇ ਨੇ ਫਾਦਰਲੈਂਡ ਨਹੀਂ ਕਦੀ ਕਿਹਾ। ਸਾਰਿਆਂ ਨਾਲੋਂ ਵੱਡਾ ਰਿਸ਼ਤਾ ਬਾਪ ਦਾ ਤੇ ਮਾਂ ਦਾ ਹੁੰਦਾ, ਬਟ ਆਪਣੀ ਧਰਤੀ ਨੂੰ ਅਸੀਂ ਮਾਂ ਦਾ ਰੁਤਬਾ ਦਿੱਤਾ। ਇਹਨਾਂ ਨੇ ਸਾਡੀ ਜ਼ਮੀਨ ਖੋਹਣ ਦਾ ਇੱਕ ਬਹੁਤ ਵੱਡੀ ਇੱਕ ਸਾਜ਼ਿਸ਼ ਸੀ। ਇੱਕ ਚੰਗੀ ਤਰ੍ਹਾਂ ਸਮਝ ਲਓ ਮੇਰੇ ਭਰਾਓ, ਇਹ ਅਡਾਨੀ ਤੇ ਅੰਬਾਨੀਆਂ ਨੂੰ, ਵੱਡੀਆਂ ਕਾਰਪੋਰੇਸ਼ਨਾਂ ਨੂੰ ਪੰਜਾਬ ਦੀ ਜ਼ਮੀਨ ਦੇਣਾ ਚਾਹੁੰਦੇ ਸੀ। ਇਹ ਚਾਹੁੰਦੇ ਸੀ ਇੱਥੇ ਕੰਟਰੈਕਟ ਫਾਰਮਿੰਗ ਹੋਏ, ਠੇਕੇ ਤੇ ਵਾਹੀ ਹੋਏ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਇਹਨਾਂ ਵੱਡੇ ਮੋਦੀ ਦੇ ਜਿਹੜੇ ਅਲੰਬੜਦਾਰ ਸੀ ਇਹਨਾਂ ਕੋਲ ਜਾਣ, ਤੇ ਫੇਰ ਅਸੀਂ ਆ ਜਿਹੜਾ ਇੰਟਰਨੈਸ਼ਨਲ ਬਾਰਡਰ ਫੇਰ ਖੋਲਾਂਗੇ। ਇਹਨਾਂ ਦਾ ਇੱਕ ਪ੍ਰੋਗਰਾਮ ਹੈ ਜੇ ਵੀ ਸੇਮ ਜਿਹੜੀ ਗੱਲ ਮੇਰੇ ਤੋਂ ਪਹਿਲੇ ਮੇਰੇ ਸਾਥੀਆਂ ਨੇ ਕੀਤੀ ਹੈ। ਮੇਰੇ ਵੀਰੋ, ਇੱਕ ਗੱਲ ਚੰਗੀ ਤਰ੍ਹਾਂ ਸਮਝ ਲਓ ਪੰਜਾਬ ਦੇ ਮੇਰੇ ਵਾਸੀਓ, ਈਸਰੂ ਪਿੰਡ ਦੇ ਵਿੱਚ ਤੁਹਾਨੂੰ ਇਤਿਹਾਸਿਕ ਇੱਕ ਪਤੇ ਦੀ ਗੱਲ ਦੱਸ ਕੇ ਚੱਲਿਆ। ਇਹ ਜਿਹੜੀ ਭਾਜਪਾ ਤੇ ਆਮ ਆਦਮੀ ਹੈ, ਇੱਕ ਸਿੱਕੇ ਦੇ ਦੋ ਪਹਿਲੂ। ਤੁਸੀਂ ਚੰਦ ਸਾਲ ਪਿੱਛੇ ਚੱਲੋ, ਦੋ ਹਜ਼ਾਰ ਤੇਰਾਂ ਚੌਦਾਂ ਦੀ ਮੈਂ ਗੱਲ ਕਰਨਾ, ਜਦੋਂ ਇਹ ਅੰਨਾ, ਇਹ ਕੌਣ ਲੈ ਕੇ ਆਇਆ ਅੰਨਾ ਹਜ਼ਾਰੇ ਨੂੰ? ਅੰਨਾ ਨੂੰ ਆਰਐਸਐਸ ਲੈ ਕੇ ਆਈ। ਕਿਉਂ ਲੈ ਕੇ ਆਈ? ਕਿਉਂਕਿ ਉਹਦਾ ਪਹਿਰਾ ਉਹਦਾ ਪਹਿਰਾਵਾ ਕਾਂਗਰਸ ਵਾਲਾ ਸੀ, ਸਿਰ ਤੇ ਟੋਪੀ ਲੈਂਦਾ ਸੀ। ਉਹਦੀ ਟੋਪੀ ਤੋਂ ਇਮਾਨਦਾਰੀ ਦਾ ਸਾਰਿਆਂ ਨੂੰ ਨਜ਼ਰ ਆਉਂਦਾ ਸੀ ਕਿ ਇਮਾਨਦਾਰ ਇੱਕ ਵਿਅਕਤੀ ਹੈ। ਉਹਨੂੰ ਲਿਆਂਦਾ ਗਿਆ। ਰਾਮਲੀਲਾ ਗਰਾਊਂਡ ਦੇ ਵਿੱਚ ਵੱਡੇ ਪੈਮਾਨੇ ਤੇ ਇਕੱਠ ਹੋਏ, ਵੱਡੀਆਂ ਸਰਕਾਰ ਦੇ ਖਿਲਾਫ ਹੋਈਆਂ। ਤੁਸੀਂ ਥੋੜਾ ਜਿਹਾ ਧਿਆਨ ਮਾਰ ਕੇ ਵੇਖੋ, ਜਿਹੜਾ ਦੋ ਤਿੰਨ ਦਿਨ ਉੱਥੇ ਇਕੱਠ ਚਾਲੀ ਪੰਜਾਹ ਹਜ਼ਾਰ ਦਾ ਹੋਇਆ, ਉਹ ਸਾਰਾ ਇਕੱਠ ਆਰਐਸਐਸ ਦਾ ਕੀਤਾ ਸੀ, ਲੰਗਰ ਦਾ ਪ੍ਰਬੰਧ ਆਰਐਸਐਸ ਦਾ ਸੀ। ਤੁਸੀਂ ਥੋੜਾ ਜਿਹਾ ਪਿਛੋਕੜ ਜਾਓ, ਅੰਨਾ ਹਜ਼ਾਰੇ ਦੇ ਸੱਜੇ ਹੱਥ ਪਹਿਲੀ ਵਾਰ ਲੋਕਾਂ ਨੇ ਅਰਵਿੰਦ ਕੇਜਰੀਵਾਲ ਦੇ ਦਰਸ਼ਨ ਕੀਤੇ ਕਿ ਬੰਦਾ ਕੌਣ। ਇਹਦੇ ਨਾਲ ਪ੍ਰਸ਼ਾਂਤ ਭੂਸ਼ਣ, ਇਹਦੇ ਨਾਲ ਮਨੀਸ਼ ਸਿਸੋਦੀਆ, ਇਹਦੇ ਨਾਲ ਸਤਿੰਦਰ ਜੈਨ, ਇਹ ਲੋਕ ਸੱਜੇ ਹੱਥ ਸਨ ਤੇ ਖੱਬੇ ਹੱਥ ਬੈਠੇ ਸੀ ਜਨਰਲ ਵੀਕੇ ਸਿੰਘ, ਜਿਹੜਾ ਹਿੰਦੁਸਤਾਨ ਦੀ ਆਰਮੀ ਦਾ ਚੀਫ ਰਿਹਾ, ਤੇ ਨਾਲ ਬੈਠੀ ਸੀ ਕਿਰਨ ਬੇਦੀ। ਜਦੋਂ ਇਹ ਸਾਰਾ ਦੋ ਚਾਰ ਦਿਨ ਇਹ ਕੰਮ ਚੱਲਿਆ, ਭਖ ਪਿਆ, ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਇਹਨਾਂ ਨੇ ਵੱਡੇ ਇਲਜ਼ਾਮ ਸਰਕਾਰ ਦੇ ਖਿਲਾਫ ਲਗਵਾਏ, ਘੱਲ ਦਿੱਤਾ ਉਹਦੇ ਪਿੰਡ, ਤੇ ਸੱਜੇ ਹੱਥ ਨੇ ਨਵੀਂ ਪਾਰਟੀ ਬਣਾ ਲਈ ਜਿਹਦਾ ਨਾਂ ਆਮ ਆਦਮੀ ਪਾਰਟੀ, ਤੇ ਖੱਬੇ ਹੱਥ ਦੇ ਲੀਡਰ ਸਾਰੇ ਭਾਜਪਾ ਚਲੇ। ਸਾਰਿਆਂ ਨਾਲੋਂ ਪਹਿਲਾ ਵਾਅਦਾ ਸੀ ਕਿ ਅਸੀਂ ਕਰਪਸ਼ਨ ਦੇ ਖਿਲਾਫ, ਰਿਸ਼ਵਤ ਦੇ ਖਿਲਾਫ ਲੋਕਪਾਲ ਲੈ ਕੇ ਆਵਾਂਗੇ। ਤਿੰਨ ਵਾਰ ਮੁੱਖ ਮੰਤਰੀ ਰਿਹਾ ਕੇਜਰੀਵਾਲ ਦਿੱਲੀ ਦਾ। ਮੇਰੇ ਵੀਰੋ, ਅੱਜ ਦੇ ਦਿਨ ਵੀ ਲੋਕਪਾਲ ਨਹੀਂ ਆਇਆ। ਤੁਹਾਨੂੰ ਪਤਾ ਦੋ ਢਾਈ ਵਜੇ ਤੋਂ ਪਹਿਲੇ ਹੀ ਗੇਅਰ ਬਦਲ ਲੈਂਦਾ।
ਜੇ ਤੇ ਹਾਊਸ ਗਿਆਰਾਂ ਵਜੇ ਲੱਗੇ ਤੇ ਚੰਗਾ ਭਲਾ ਆ ਕੇ ਮੇਰੇ ਸਾਹਮਣੇ ਬੈਠਾ, ਸਤਿ ਸ੍ਰੀ ਅਕਾਲ ਵੀ ਬੁਲਾਉਂਦਾ। ਕਦੀ ਮੈਂ ਨਹੀਂ ਇਹਨੂੰ ਜਵਾਬ ਦਿੱਤਾ ਸਤਿ ਸ੍ਰੀ ਅਕਾਲ, ਕਿਉਂਕਿ ਸਤਿ ਸ੍ਰੀ ਅਕਾਲ ਬੁਲਾਉਣ ਦੇ ਕਾਬਲ ਹੀ ਬੰਦਾ ਹੈ। ਤੇ ਉਦੋਂ ਪਤਾ ਲੱਗਦਾ ਇਹਦਾ ਤੇ ਗੇਅਰ ਹੀ ਡਾਊਨ ਹੋਇਆ। ਬਦਕਿਸਮਤੀ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਇਸ ਇੱਕ ਇੰਡੀਪੈਂਡੈਂਟ ਦੇਸ਼ ਤੇ ਖਾਲਸਾ ਸਰਕਾਰ ਤੇ ਰਾਜ ਕਰਦਾ ਸੀ। ਪਾਰਲੀਮੈਂਟ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਰਦੇ ਮੁਜਾਹਿਦ ਸਾ ਪ੍ਰਤਾਪ ਸਿੰਘ ਕੈਰੋਂ ਤੇ ਬਹਿ ਕੇ, ਮੇਰਾ ਖਿਆਲ ਹੈ ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਆਪਣੀ ਸਰਕਾਰ ਆਈ ਤੇ ਇਹਦੇ ਵਾਲੇ ਬੈਂਚ ਨੂੰ ਵੀ ਚੰਗੀ ਤਰ੍ਹਾਂ ਸਾਨੂੰ ਧਵਾਉਣਾ ਪੈਣਾ। ਜਿਸ ਬੈਂਚ ਤੇ ਇਹਨੇ ਪੰਜ ਸਾਲ ਆਪਣਾ ਪਿੱਛਾ ਲਾ ਕੇ ਰੱਖਿਆ, ਉਹਨੂੰ ਚੰਗੀ ਤਰ੍ਹਾਂ ਦਵਾਈ ਮਾਰ ਕੇ, ਛੜਕਾ ਕਰਾ ਕੇ, ਜਿਸ ਤਰ੍ਹਾਂ ਵਾ ਝੋਨੇ ਵਿੱਚੋਂ ਨਦੀਨ ਕੱਢੀਦਾ, ਇਸ ਤਰ੍ਹਾਂ ਹੀ ਸਾਨੂੰ ਕੋਈ ਇਹਨੂੰ ਉਸ ਬੈਂਚ ਨੂੰ ਪਵਿੱਤਰ ਕਰਨਾ ਪੈਣਾ। ਉਹ ਮੇਰੇ ਕੀਤੀ ਤੁਹਾਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਇਹ ਮਾਨਸਾ ਸ਼ਹਿਰ ਸੀ, ਬਰਨਾਲਾ, ਸੌਰੀ, ਬਰਨਾਲੇ ਸ਼ਹਿਰ ਆਪਣੀ ਦੋ ਹਜ਼ਾਰ ਇੱਕੀ ਚ ਕੇਜਰੀਵਾਲ ਨੇ ਇੱਕ ਵੱਡਾ ਇਕੱਠ ਜਿਸ ਤਰ੍ਹਾਂ ਅੱਜ ਹੋਇਆ, ਇਸ ਤੋਂ ਵੀ ਵੱਧ ਉੱਥੇ ਆਦਮੀ ਇਕੱਠੇ ਕੀਤੇ ਤੇ ਜਦੋਂ ਪੁੱਛਿਆ ਕਿ ਮਕਸਦ ਕੀ ਹੈ ਇਕੱਠ ਦਾ, ਕਹਿਣ ਲੱਗੇ ਜੀ ਬਹੁਤ ਵੱਡਾ ਐਲਾਨ ਅਸੀਂ ਪੰਜਾਬ ਦਾ ਲੋਕ ਹਿੱਤ 'ਚ ਕਰਨ ਨੂੰ ਨਵੀਂ ਪਾਲਿਸੀ ਪੰਜਾਬੀਆਂ ਦੇ ਹੱਕ 'ਚ ਲੈ ਕੇ ਆਏ ਨੇ। ਇੱਕੋ ਦਮ ਕੀ ਵੇਖਿਆ, ਭਗਵੰਤ ਤੇ ਇਹਨਾਂ ਦੇ ਮਾਤਾ ਜੀ ਵੀ ਸਟੇਜ ਤੇ ਆ ਗਏ। ਫੇਰ ਕੇਜਰੀਵਾਲ ਸਾਹਿਬ ਨੇ ਆਵਾਜ਼ ਦਿੱਤੀ ਕਿ ਹੁਣ ਉੱਠੋ ਭਗਵੰਤ ਜੀ, ਸਮੁੱਚੇ ਪੰਜਾਬ ਨੂੰ ਹੱਥ ਖੜਾ ਕਰਕੇ, ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ, ਪ੍ਰਮਾਤਮਾ ਨੂੰ ਹਾਜ਼ਰ, ਆਪਣੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਓ ਕਿ ਅੱਜ ਤੋਂ ਬਾਅਦ ਮੈਂ ਨਸ਼ਾ ਨਹੀਂ ਕਦੀ। ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ, ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਏਗਾ। ਮੇਰੇ ਵੀਰੋ, ਇਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ, ਉਹ ਮੈਂ ਕਿਹਾ ਮੇਰੀ ਗੱਲ ਸੁਣੋ ਇੱਕ ਮਿੰਟ, ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਪ੍ਰੈਸ ਦੇ ਭਰਾ ਵੀ ਬੈਠੇ ਨੇ, ਕੋਟ ਕਪੂਰੇ ਦੇ ਕੇਸ 'ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ, ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ, ਪਰ ਜਿਹੜਾ ਦੂਜਾ ਬਰਗਾੜੀ ਵਾਲਾ ਕੇਸ ਹੈ, ਉਹਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ, ਨਾ ਸੁਖਬੀਰ ਸਿੰਘ ਦਾ ਨਾਂ ਹੈ। ਆਰਡਰ ਇੱਕੋ ਬੰਦੇ ਵੱਲੋਂ ਹੋਏ, ਐਕਸ਼ਨ ਦੋ ਜਗ੍ਹਾ ਹੋਏ, ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦਿਓ, ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦਿਓ, ਉਹਦਾ ਮਤਲਬ ਕੀ ਹੋਇਆ? ਤੁਸੀਂ ਕੇਸ ਚੋਂ ਬਰੀ ਕਰਾਣਾ। ਸੁਖਬੀਰ ਸਿੰਘ ਦਾ ਅੱਜ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੁੱਟ ਅਪ ਨਹੀਂ ਇਹਨਾਂ ਨੇ ਕੀਤੀ।
ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ, ਦੋ ਸਾਲ ਇਹਦੇ ਕੋਲ ਫਾਈਲ ਪਈ ਰਹੀ ਭਗਵੰਤ ਦੇ ਕੋਲ, ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ। ਇਸ ਭਗਵੰਤ ਮਾਨ ਨੇ, ਜਿਹਦੇ ਨਾਂ ਵਿੱਚ ਸਿੰਘ ਨਹੀਂ, ਜਿਹਦੀ ਦਸਤਾਰ ਥੱਲੇ ਕੇਸ ਨਹੀਂ, ਮੈਂ ਨਹੀਂ ਸਮਝਦਾ ਇਹ ਸਹੀ ਮਾਇਨੇ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ 'ਚ।